ਸੋ ਨਿਹਾਲ।
ਉਠਾਇਓ ਬਾਬਾ ਜੀ।
ਬੋਲੇ ਸੋ ਨਿਹਾਲ।
ਵੀ ਕਿਹੜੇ ਕਿਹੜੇ ਬੰਦੇ ਆਪਣੇ ਜਿੱਤਦੇ ਨੇ। ਬਾਕੀ ਇਹ ਬ੍ਰਹਮ ਸਿੰਘ ਇਕੱਲੀ ਤੇ ਜਿਹੜੀ ਥੱਲੇ ਵਾਲੀ ਵੋਟ ਆ, ਉਹ ਉਹ ਵੀ ਤਕੜੀ ਨੂੰ ਪੈਣੀ, ਉਤਲੇ ਵਾਲੀ ਵੋਟ ਹੀ ਤਕੜੀ ਨੂੰ। ਸਿੰਘ ਝੰਡੇਰ ਧਰਮ ਪਤਨੀ ਸ- ਸ਼੍ਰੀਮਤੀ ਸਰਬਜੀਤ ਕੌਰ ਤੇ ਬਾਕੀ ਆ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਇਲੈਕਸ਼ਨ ਹੋਣ ਜਾ ਰਹੀ ਆ, ਇਹ ਅਜਨਾਲੇ ਹਲਕੇ ਦੇ ਚਾਰ ਜ਼ੋਨ ਬਣਾਏ ਗਏ ਆ। ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਸਰਦਾਰ ਬ੍ਰਹਮ ਸਿੰਘ ਜੀ ਝੰਡੇਰ, ਉਹਨਾਂ ਦੇ ਘਰੋਂ ਸਾਡੇ ਭੈਣ ਜੀ ਸਰਬਜੀਤ ਕੌਰ ਜੀ ਲੜ ਰਹੇ ਆ। ਤੇ ਜਿਹੜੇ ਬਲਾਕ ਜਿਹੜੇ ਨਾਲ ਜ਼ੋਨ ਆ ਸਾਡੇ, ਚਮਿਆਰੀ ਜ਼ੋਨ ਤੋਂ ਸਾਡਾ ਵੀਰ ਰਣਜੀਤ ਸਿੰਘ, ਉਹਨਾਂ ਦੇ ਵਾਈਫ ਲੜ ਰਹੇ ਆ। ਤੇੜੇ ਤੋਂ ਮਲਕੀਤ ਸਿੰਘ ਹੋਣੀ, ਇਹਨਾਂ ਦਾ ਪਰਿਵਾਰ ਲੜ ਰਿਹਾ। ਗੁਰਦੇਵ ਸਿੰਘ ਬੈਠਾ ਸਾਡਾ ਵੀਰ ਲਸ਼ਕਰੀ ਨੰਗਲ ਤੋਂ, ਉਹ ਲੜ ਰਹੇ ਆ। ਕਰਮਜੀਤ ਕੌਰ ਜੀ ਦਾਲਮ ਤੋਂ, ਸੰਗਤਪੁਰੇ ਤੋਂ ਸਰਦਾਰ ਕਸ਼ਮੀਰ ਸਿੰਘ ਜੀ ਸਾਬਕਾ ਸਰਪੰਚ, ਸਾਡਾ ਨੌਜਵਾਨ ਵੀਰ ਅਰਵਿੰਦਰ ਸਿੰਘ ਭੱਲੇ ਪਿੰਡ ਤੋਂ ਤੇ ਧਾਰੀਵਾਲ ਕਲੇਰ ਤੋਂ ਸਰਜੀਤ ਕੌਰ ਜੀ।
ਮਿਹਨਤ ਕਰਨਾ ਤੁਹਾਡਾ ਫਰਜ਼ ਹੈ, ਜਿੱਤ ਹਾਰ ਵਾਹਿਗੁਰੂ ਦੇ ਹੱਥ ਵਿੱਚ ਹੈ। ਆਪਾਂ ਜੇ ਮੈਦਾਨ ਵਿੱਚ ਹੀ ਨਹੀਂ ਆਉਂਦੇ, ਇਸ ਤੋਂ ਵੱਡੀ ਘਾਟ ਕੋਈ ਨਹੀਂ। ਦੇਖੋ, ਸਾਡੇ ਗੁਰੂ ਸਾਹਿਬ ਦਸਵੇਂ ਪਿਤਾ ਜੀ ਦਸ ਲੱਖ ਦੀ ਫੌਜ ਦਾ ਮੁਕਾਬਲਾ ਕੀਤਾ।
ਅਸੀਂ ਇਕੱਲੇ ਹੋ ਗਏ, ਹੱਥ ਲਾ ਕੇ ਵੇਖਣਾ, ਮਾਰਦਾ ਤੇ ਉਤਰਾ ਹੀ ਕਹਿ ਗਏ ਆ। ਇਸ ਕਰਕੇ ਆਪਣੇ ਪੰਜਾਬੀਆਂ ਨੇ ਲਈ ਦੇਣਿਆ ਦੋ ਹਜ਼ਾਰ ਛੱਬੀ ਚੜ੍ਹ ਜਾਣਾ ਤੇ ਉਹਦੇ ਜੂਨ ਜੁਲਾਈ 'ਚ ਤੁਸੀਂ ਵੇਖਿਓ ਕਿਤਨਾ ਅਕਾਲੀ ਦਲ ਦਾ ਜਿਹੜਾ ਹੜ੍ਹ ਆਉਂਦਾ ਪੰਜਾਬ ਦੇ ਵਿੱਚ। ਮੇਰੇ ਨਾਲ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਅੱਜ ਵੀ ਕਈ ਪੰਚਾਇਤਾਂ ਮੌਜੂਦਾ ਇਹੋ ਜਿਹੀਆਂ ਜਿਹੜੀਆਂ ਕਹਿੰਦੀਆਂ ਸਾਨੂੰ ਸਰੋਪੇ ਪਾ ਲਓ, ਬੇਸ਼ੱਕ ਸ਼ਾਮਲ ਕਰ ਲਓ, ਪਰ ਮੈਂ ਕਿਹਾ ਯਾਰ ਅਜੇ ਅਸੀਂ ਕਰਨਾ ਕੀ ਆ, ਤੁਸੀਂ ਦੋ ਚਾਰ ਛੇ ਮਹੀਨੇ ਜੇ ਕੋਈ ਤੁਹਾਡਾ ਸੌਰਦਾ ਤੇ ਭਰਾਓ ਆਪਣਾ ਸਾਰ ਲਓ, ਕੋਈ ਗੱਲ ਨਹੀਂ, ਹੁਣ ਲਾਗੇ ਜਾ ਕੇ ਲਿਆਵਾਂਗੇ ਸਾਰਿਆਂ ਨੂੰ। ਇਸ ਕਰਕੇ ਤਗੜੇ ਹੋ, ਵੇਖਿਓ ਦਿਨੋਂ ਦਿਨ ਕਿੱਡੇ ਵੱਡੇ ਕਾਫਲੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬਣਦੇ ਆ ਰਹੇ ਆ। ਇਹ ਤਾਂ ਅਜਨਾਲਾ ਤਾਂ ਹਲਕਾ ਹੀ ਪੰਥਕ ਹਲਕਾ ਰਿਹਾ, ਹਮੇਸ਼ਾ ਹੀ ਤੁਸੀਂ ਇੱਥੋਂ ਜਿਮਨੀ ਚੋਣਾਂ ਤੱਕ ਜਿਹੜੀਆਂ ਇੱਥੇ ਜਿਤਾ ਕੇ ਸਰਕਾਰ ਦਾ ਨੀਂਹ ਪੱਥਰ ਰੱਖਦੇ ਰਹੇ ਜੋ। ਇੱਥੋਂ ਹਮੇਸ਼ਾ ਹੀ ਅਕਾਲੀ ਦਲ ਬੜੀ ਵੱਡੀ ਜਿੱਤ ਪ੍ਰਾਪਤ ਕਰਕੇ ਜਾਂਦਾ ਰਿਹਾ। ਹੁਣ ਵੀ ਇੱਥੋਂ ਤੁਸੀਂ ਬੜਾ ਵੱਡਾ ਮਾਣ ਜਿਹੜਾ ਬਖਸ਼ਣਾ ਆ। ਤੁਸੀਂ ਐਮਪੀ ਇਲੈਕਸ਼ਨ ਦੇ ਵਿੱਚ ਵੀ ਅਜੇ ਉਦੋਂ ਅਸੀਂ ਟੁੱਟ ਭੰਨ ਕਰ ਕੁਰ ਕੇ ਥੋੜ੍ਹਾ ਬਹੁਤਾ ਸਾਰਾ ਨਵੇਂ ਸਿਰਿਓਂ ਫੇਰ ਸੈਟਅਪ ਕੀਤਾ ਸੀ ਤੇ ਵੀਹ ਹਜ਼ਾਰ ਵੋਟ ਜਿਹੜੀ ਅਸੀਂ ਉਦੋਂ ਲੈ ਗਏ ਆ ਸ਼੍ਰੋਮਣੀ ਅਕਾਲੀ ਦਲ। ਇਸ ਕਰਕੇ ਹੁਣ ਤੇ ਪ੍ਰਮਾਤਮਾ ਦੀ ਕਿਰਪਾ ਹੀ ਬੜੀ ਆ। ਹੁਣ ਤੇ ਝਾਕੇ ਝੂਕੇ ਜਿਹੜੇ ਥੋੜ੍ਹੇ ਬਹੁਤੇ ਰਹਿ ਗਏ ਅਗਲੇ ਦੋਵਾਂ ਚੌਵਾਂ, ਉਹ ਵੀ ਬਾਦਲ ਸਾਹਿਬ ਦੇ ਵੇਲੇ ਸੁਵਿਧਾ ਸੈਂਟਰ ਪਿੰਡਾਂ 'ਚ ਬਣਾਏ, ਸਾਡੇ ਗੁਰੂਆਂ ਦੀਆਂ ਯਾਦਗਾਰਾਂ ਬਣਾਈਆਂ ਪੰਜਾਬ 'ਚ। ਚਾਹੇ ਰਾਮ ਤੀਰਥ ਦੀ ਗੱਲ ਕਰਾਂ, ਪੰਜ ਸੌ ਕਰੋੜ ਰੁਪਈਆ ਲਾ ਕੇ ਬਣਾਈ। ਦਰਬਾਰ ਸਾਹਿਬ ਦੇ ਤੁਸੀਂ ਰਸਤੇ ਜਾਂਦੇ ਇੰਜ ਲੱਗਦਾ ਜਿਵੇਂ ਕਿਤੇ ਬਾਹਰ ਦੇ ਮੁਲਕ ਦੇ ਰਸਤੇ ਆ। ਮੇਰੇ ਕਹਿਣ ਦਾ ਭਾਵ ਆ ਕਿ ਜਿੰਨੀ ਪੰਜਾਬ ਦੀ ਤਰੱਕੀ, ਡਿਵੈਲਪਮੈਂਟ ਸਾਰੀ ਆਪਣੀ ਦਸ ਸਾਲਾਂ ਸਰਕਾਰ ਦੇ ਵਿੱਚ ਅਕਾਲੀ ਦਲ ਵੇਲੇ ਹੋਈ ਆ। ਭਰਾਓ, ਹੋਇਆ ਕੀ ਕਿ ਪਿਛਲੇ ਪੰਜ ਸਾਲ ਜਦੋਂ ਕਾਂਗਰਸ ਦੀ ਸਰਕਾਰ ਆਈ, ਦਸ ਸਾਲ ਆਪਾਂ ਰਾਜ ਕੀਤਾ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਹੱਥ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕਿ ਬੋਲੇ ਸੋ ਨਿਹਾਲ। ਉਸ ਤੋਂ ਬਾਅਦ ਚਮਿਆਰੀ ਤੋਂ ਸਰਦਾਰ ਦਲੀਪ ਸਿੰਘ ਜੀ ਸਾਡੇ ਬਜ਼ੁਰਗ ਬੈਠੇ ਆ, ਇਹਨਾਂ ਦੇ ਬੇਟੀ ਇਹਨਾਂ ਦੀ ਜਿਹੜੀ ਆ ਲੜਨ ਜਾ ਰਹੀ ਹੈ ਇਲੈਕਸ਼ਨ। ਬੋਲੇ ਸੋ ਨਿਹਾਲ। ਇਸੇ ਤਰ੍ਹਾਂ ਸਾਡਾ ਵੀਰ ਗੁਰਦੇਵ ਸਿੰਘ, ਬੋਲੇ ਸੋ ਨਿਹਾਲ। ਸਾਡਾ ਵੀਰ ਅਰਵਿੰਦਰ ਸਿੰਘ ਨੌਜਵਾਨ, ਬੋਲੇ ਸੋ ਨਿਹਾਲ। ਮਲ- ਮਲਕੀਤ ਸਿੰਘ, ਜਿਨ੍ਹਾਂ ਦੇ ਘਰੋਂ ਸਾਡੇ ਭੈਣ ਹੋਣੀ ਇਲੈਕਸ਼ਨ ਲੜ ਰਹੇ ਆ, ਬੋਲੇ ਸੋ ਨਿਹਾਲ।
ਹਾਂਜੀ ਭਾਜੀ, ਅੱਜ ਦੇ ਪ੍ਰੋਗਰਾਮ
ਅੱਜ ਦੀ ਜੋ ਇਹ ਮੀਟਿੰਗ ਰੱਖੀ ਆ, ਇਹ ਸਰਕਲ ਚਮਿਆਰੀ ਦੀ ਆ, ਜਿੱਥੋਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਰਦਾਰ ਬ੍ਰਹਮ ਸਿੰਘ ਜੀ ਝੰਡੇਰ, ਉਹਨਾਂ ਦੇ ਧਰਮ ਪਤਨੀ ਸਾਡੇ ਭੈਣ ਜੀ ਸਰਬਜੀਤ ਕੌਰ ਇੱਥੋਂ ਲੜਨ ਜਾ ਰਹੇ ਆ ਤੇ ਇਹਨਾਂ ਦੇ ਨਾਲ ਸਾਡੇ ਸਾਰੇ ਬਾਕੀ ਜਿਹੜੇ ਬਲਾਕ ਸੰਮਤੀ ਦੇ ਮੈਂਬਰ ਆ, ਉਹ ਵੀ ਇੱਥੇ ਪਹੁੰਚੇ ਆ। ਤੇ ਸਾਰੀ ਇਹਦੇ ਵਿੱਚ ਅੱਜ ਅੱਜ ਇਹਨਾਂ ਨਾਲ ਗੱਲਬਾਤ ਕਰਕੇ ਸਾਰਾ ਹੀ ਇਹਨਾਂ ਨਾਲ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ, ਉਹਦੇ ਸੰਬੰਧ ਵਿੱਚ ਅੱਜ ਦੀ ਜੋ ਇਹ ਮੀਟਿੰਗ ਕੀਤੀ ਗਈ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ?
ਬਹੁਤ ਤੁਹਾਡੇ ਸਾਹਮਣੇ ਆ, ਤੁਸੀਂ ਵੇਖ ਹੀ ਲਿਆ ਕਿੰਨਾ ਉਤਸ਼ਾਹ ਪਾਇਆ ਜਾ ਰਿਹਾ। ਨਹੀਂ ਤੇ ਜਦੋਂ ਮੌਜੂਦਾ ਸਰਕਾਰਾਂ ਹੁੰਦੀਆਂ, ਉਹਨਾਂ ਦੇ ਆਪੋਜੀਸ਼ਨ ਬੰਦੇ ਖਲੋਣ ਨੂੰ ਨਹੀਂ ਲੱਭਦੇ, ਤੇ ਸਾਡੇ ਇੱਥੇ ਤਿੰਨ ਤਿੰਨ ਕੈਂਡੀਡੇਟਾਂ ਦਾ ਅਸੀਂ ਬਹਿ ਕੇ ਜਿਹੜਾ ਸਮਝੌਤਾ ਕਰਾਇਆ ਤੇ ਇੱਕ ਇੱਕ ਉਮੀਦਵਾਰ ਦਿੱਤਾ। ਤੁਸੀਂ ਡਰ ਇੱਥੋਂ ਹੀ ਪੈਦਾ ਵੇਖ ਲਓ ਵੀ ਜਿਹੜੀਆਂ ਦਸ ਬਾਰਾਂ ਸੀਟਾਂ ਦੇ ਉੱਤੇ ਇਹਨਾਂ ਨੇ ਬਿਨਾਂ ਮੁਕਾਬਲਾ ਹੀ ਆਪਣੇ ਉਮੀਦਵਾਰ ਜਿਹੜੇ ਸਾਡੇ ਕਾਗਜ਼ ਗਲਤ ਕਰਾ ਕੇ ਤੇ ਜਿਹੜੇ ਆਪਣੇ ਉਮੀਦਵਾਰ ਬਣਾ ਲਏ ਆ।
ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਵਰਕਰਾਂ ਨੂੰ ਇਹੋ ਸੁਨੇਹਾ ਦੇਵਾਂਗਾ ਕਿ ਤਗੜੇ ਹੋ ਕੇ, ਡਟ ਕੇ ਇਹ ਇਲੈਕਸ਼ਨ ਲੜੋ, ਕੋਈ ਪਰਵਾਹ ਕਰਨ ਦੀ ਕਿਸੇ ਦੀ ਲੋੜ ਨਹੀਂ ਆ, ਕਿਉਂਕਿ ਅੱਜ ਜੋ ਪੰਜਾਬ ਦੇ ਹਾਲਾਤ ਬਣ ਚੁੱਕੇ ਆ, ਸਾਰੇ ਇਹ ਦਿਨ ਜਿਹੜੇ ਉਡੀਕ ਰਹੇ ਆ ਵੀ ਦਵਾ ਦਵ ਜਿਹੜੇ ਆ ਇਹ ਸਮਾਂ ਆਵੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ।